ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਆ ਜੀ ਬੱਚਿਆਂ ਨੂੰ ਛੁੱਟੀ, ਤੇ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤੇ ਮਾਵਾਂ ਦਾ ਤਾਂ ਫਿਰ ਹੁੰਦਾ ਹੈ ਜੀ ਓਵਰ ਟਾਈਮ। ਤੇ ਓਵਰ ਟਾਈਮ ਦਾ ਮਤਲਬ ਇਹ ਆ ਵੀ ਵੈਸੇ ਤਾਂ ਰੋਜ਼ ਸਾਡਾ ਸਿੰਪਲ ਹੀ ਬ੍ਰੇਕਫਾਸਟ ਬਣਦਾ ਹੈ, ਫਿਰ ਜਦੋਂ ਛੁੱਟੀ ਹੋਵੇ ਫਿਰ ਥੋੜ੍ਹਾ ਮਿਹਨਤ ਕਰਨੀ ਪੈਂਦੀ ਆ, ਕਦੀ ਪਰੌਂਠੇ ਬਣਾ ਲਓ ਤੇ ਕਦੀ ਕੁਛ ਤੇ ਕਦੀ ਕੁਛ, ਹੈ ਨਾ। ਤੇ ਅੱਜ ਅਸੀਂ ਬਣਾਵਾਂਗੇ ਬੱਚਿਆਂ ਦੀ ਨਹੀਂ, ਆਪਣੇ ਛੋਟੂ ਦੀ ਡਿਮਾਂਡ ਤੇ ਮੂਲੀਆਂ ਵਾਲੇ ਪਰੌਂਠੇ, ਕਿਉਂਕਿ ਤੁਹਾਨੂੰ ਪਤਾ ਬਹੁਤ ਦਿਨ ਹੋ ਗਏ ਉਹਨੇ ਕਿਹਾ ਸੀ ਮੂਲੀ ਵਾਲੇ ਪਰੌਂਠੇ ਬਣਾਉਣ ਨੂੰ, ਪਰ ਵਾਰੀ ਨਹੀਂ ਸੀ ਆਉਂਦੀ, ਕਿਉਂਕਿ ਅੱਜ ਕੱਲ੍ਹ ਹੁਣ ਸਰਦੀਆਂ, ਘਰ ਦੀਆਂ ਸਬਜ਼ੀਆਂ ਸੁਬਜ਼ੀਆਂ ਬਥੇਰੀਆਂ ਹੁੰਦੀਆਂ ਆ। ਤੇ ਅੱਜ ਅਸੀਂ ਬਣਾਵਾਂਗੇ ਜੀ ਛੋਟੂ ਦੀ ਡਿਮਾਂਡ ਤੇ ਮੂਲੀਆਂ ਵਾਲੇ ਪਰੌਂਠੇ। ਤੇ ਚਲੋ ਜੀ, ਖੇਤ ਚੋਂ ਲੈਣ ਚੱਲੀਏ ਮੂਲੀਆਂ। ਮੂਲੀਆਂ ਮੁੰਡਾ ਲੈਣ ਆਇਆ ਸੀ ਉਹ। ਅੱਛਾ, ਹਰੇ ਨੂੰ ਪਾਣੀ ਲਾਇਆ ਆ? ਮੈਂ ਵੀ ਮੂਲੀਆਂ ਵਾਲੀ ਰੋਟੀ ਬਣਾਉਣੀ ਤਾਂ ਮੂਲੀਆਂ ਲੈਣ ਆਈ ਸੀ ਮੈਂ। ਆ ਉੱਥੋਂ ਪੱਟ ਦੇ ਦੋ ਮੂਲੀਆਂ। ਹਾਂ, ਚਲੋ। ਲਓ ਜੀ, ਇੱਥੇ ਤਾਂ ਲੱਗ ਗਿਆ ਪਾਣੀ ਤੇ ਹੁਣ ਮੁਸ਼ਕਲ ਆ, ਪਰਲੇ ਪਾਸੇ ਦੇਖਦੇ ਆ। ਉਹ ਪਰਲੇ ਪਾਸੇ ਜਾ ਹੋਣਾ, ਉੱਧਰ ਜਾ ਹੋਣਾ। ਚਲੋ ਕੋਈ ਨਹੀਂ। ਆ ਮੁੰਡਾ ਵੀ ਮੂਲੀਆਂ ਲੈਣ ਆਇਆ ਸਾਡਿਓਂ। ਲੈ ਲਈਆਂ ਆ ਕੇ? ਪਰੌਂਠੇ ਬਣਾਉਣੇ ਆ? ਅੱਜ ਛੁੱਟੀ ਮਨਾਉਣੀ ਫੇਰ, ਹੈਂ? ਅੱਛਾ, ਲਿਆਓ ਜੀ, thank you.
ਜਿਹੜੀਆਂ ਲਾਲ ਸੀ ਉਹ ਵੀ ਵਿੱਚੋਂ ਚਿੱਟੀਆਂ ਹੀ ਹੁੰਦੀਆਂ। ਲਓ ਜੀ, ਇੱਧਰ ਹੁਣ ਪਰੌਂਠਿਆਂ ਦੀ ਵੇਟ ਹੋ ਰਹੀ ਆ ਬੜੀ ਬੇਸਬਰੀ ਦੇ ਨਾਲ। ਤੇ ਦੇਖਦੇ ਆਂ ਪਰੌਂਠਿਆਂ ਦਾ ਪ੍ਰੋਸੈਸ ਕਿੱਥੇ ਕੁ ਪਹੁੰਚਿਆ। ਮੰਮਾ ਜੀ, ਬਣ ਗਏ ਪਰੌਂਠੇ? ਪਹਿਲਾ ਪਰੌਂਠਾ ਤਵੇ ਤੇ, ਫੁੱਲ ਲੋਡਡ ਵਿਦ ਮੂਲੀਆਂ।
ਦੂਜਾ ਵੇਲਦੇ ਪਏ ਆ। ਤੇ ਪਹਿਲਾ ਪਰੌਂਠਾ ਜਾਊਗਾ ਪਾਪਾ ਦੀ ਪਲੇਟ 'ਚ, ਕਿਉਂਕਿ ਪਾਪਾ ਨੇ ਫਿਰ ਜਾਣਾ ਆ ਵੱਡੀ ਭੈਣ ਦੇ, ਇਸ ਲਈ।
ਜਾਣਾ ਹੈ?
ਹਾਂ, ਤਾਂ ਹੀ ਕਹਿੰਦੇ ਛੇਤੀ ਪਾ ਦਿਓ।
ਇਹਨਾਂ ਦੱਸਿਆ ਨੀ। ਛੁੱਟੀ ਵਾਲੇ ਦਿਨ ਇਹਨਾਂ ਨੂੰ ਹੁੰਦਾ, ਛੁੱਟੀ ਵਾਲੇ ਦਿਨ ਹੋਰ ਕੰਮ ਥੋੜੇ ਆ। ਵਾਂਢੇ ਜਾਣ ਦੀ ਤਿਆਰੀ ਛੁੱਟੀ ਵਾਲੇ ਦਿਨ ਕਰ ਲੈਂਦੇ ਆ ਤੇ ਮੇਰੇ ਤੋਂ ਥੋੜਾ ਜਾ ਹੋਣਾ।
ਤੁਸੀਂ ਪਰੌਂਠੇ ਬਣਾਓ। ਉਹਦੇ ਬਾਹਰ ਸ਼ਰਾਰਤਾਂ ਕਰਦੇ ਨੇ।
ਕਾਕਾ ਮੰਜੇ ਤੋੜ।
ਆਹ ਨਹੀਂ ਹਟਦੀ ਹੈਗੀ ਆ। ਆਪਣੇ ਨਾਮ ਮੈਨੂੰ ਲਾਈ ਜਾਂਦੀ।
ਮੰਜਾ ਭੱਜੀ।
ਅਮਰੀਤ, ਰੋਟੀ ਪਾ ਦੇ ਪਾਪਾ ਨੂੰ।
ਪਾਓ, ਰੋਟੀ ਲਿਆਓ।
ਮੈਂ ਕਿਹਾ ਮੈਨੂੰ ਕਹਿੰਦੇ ਮੈਂ ਖੁਸ਼ ਹੋ ਗਈ।
ਹੈਂ?
ਤਾੜੀ ਪਿਤਾਲੀ ਤੇਰੀ ਜੁੱਤੀ ਕਾਲੀ, ਹੈਪੀ ਦੀਵਾਲੀ।
ਅਰਮਾਨ ਸੌਂ ਗਿਆ? ਸੌਂ ਗਿਆ ਅਰਮਾਨ? ਕੀ ਹੋਇਆ?
ਪਰੌਂਠੇ ਖਾਣੇ ਮੂਲੀ ਵਾਲੇ। ਅਰਮਾਨ ਨੇ ਪਰੌਂਠੇ ਖਾਣੇ ਪਹਿਲਾਂ, ਅਰਮਾਨ ਨੂੰ ਦਿੱਤਾ ਨਹੀਂ।
ਅਰਮਾਨ ਕਹਿੰਦਾ ਸੀ ਮੈਨੂੰ ਪਹਿਲਾਂ ਪਰੌਂਠੇ ਦਿਓ, ਪਰ ਅਰਮਾਨ ਨੂੰ ਮਿਲਿਆ ਨਹੀਂ।
ਲੈ ਲਾ।
ਪਰੌਂਠੇ ਰੜੀ ਜਾਂਦੇ ਤਾਂ ਖਾਈ ਜਾਓ ਹੁਣ। ਤੇ ਸਾਡੇ ਇੱਕ ਬਹੁਤ ਪਿਆਰੇ ਭੈਣ ਜੀ ਆ ਬਰਮਿੰਘਮ ਤੋਂ, ਯੂਕੇ ਤੋਂ, ਉਹਨਾਂ ਦਾ ਮੈਸੇਜ ਆਇਆ ਸੀ ਵੀ ਕਹਿੰਦੇ ਤੁਸੀਂ ਪਰੌਂਠਿਆਂ ਦੀ ਵੀਡੀਓ ਬਣਾ ਕੇ ਪਾਇਆ ਕਰੋ, ਸਾਨੂੰ ਪਰੌਂਠਿਆਂ ਦੀ ਵੀਡੀਓ ਬਹੁਤ ਸੋਹਣੀ ਲੱਗਦੀ ਹੈ। ਤੇ ਲਓ ਜੀ, ਅਸੀਂ ਪਰੌਂਠਿਆਂ ਦੀ ਵੀਡੀਓ ਬਣਾ ਲਈ। ਵੈਸੇ ਤਾਂ ਅਸੀਂ ਪਹਿਲਾਂ ਵੀ ਬਹੁਤ ਵਾਰ ਪਰੌਂਠਿਆਂ ਦੀ ਵੀਡੀਓ ਬਣਾਈ ਹੈ, ਪਰ ਅੱਜ ਤੁਹਾਡੇ ਕਹਿਣ ਤੇ ਅਸੀਂ ਫੇਰ ਬਣਾ ਲਈ ਆ।
ਸੋਹਣੇ ਸੋਹਣੇ ਪਰੌਂਠੇ ਰੜਦੇ ਪਏ ਆ।
ਤੁਸੀਂ ਦੱਸਿਓ ਤੁਹਾਨੂੰ ਸਾਡੇ ਪਰੌਂਠੇ ਕਿੱਦਾਂ ਦੇ ਲੱਗੇ। ਕਹਿੰਦੇ ਜਦੋਂ ਪਰੌਂਠਿਆਂ ਦੀ ਵੀਡੀਓ ਹੁੰਦੀ, ਉਹ ਮੈਨੂੰ ਬਹੁਤ ਵਧੀਆ ਲੱਗਦੀ ਆ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਪਰੌਂਠੇ ਕਿੱਦਾਂ ਦੇ ਲੱਗੇ ਆ ਮੂਲੀਆਂ ਵਾਲੇ। ਤੇ ਫਿਰ ਕਿਸੇ ਦਿਨ ਅਸੀਂ ਗੋਭੀ ਵਾਲੇ ਵੀ ਬਣਾਵਾਂਗੇ। ਵੈਸੇ ਤਾਂ ਅਸੀਂ ਬਣਾਉਂਦੇ ਰਹੀਦਾ, ਵੀਡੀਓ ਪਹਿਲਾਂ ਬਹੁਤ ਵਾਰ ਪਾਈਆਂ ਗੋਭੀ ਵਾਲਿਆਂ ਦੀਆਂ ਵੀ, ਮੂਲੀ ਵਾਲਿਆਂ ਦੀਆਂ, ਆਲੂ ਵਾਲਿਆਂ ਦੀਆਂ ਵੀ। ਤੇ ਆਹ ਹੁਣ ਤੁਸੀਂ ਦੱਸਿਓ ਤੇ ਆਪਣੀ ਸਾਡੀ ਵੀਡੀਓ ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ। ਆਹ ਸੋਹਣਾ ਕੰਮ ਆ।
ਅੱਜ ਛੋਟੂ ਦੀ ਡਿਮਾਂਡ ਤੇ ਆ ਮੂਲੀ ਵਾਲੇ ਪਰੌਂਠੇ ਬਣੇ ਆ। ਕਿੱਦਾਂ ਦੇ ਬਣੇ ਛੋਟੂ? ਛੋਟੂ ਐ ਨਹਾ ਨੂੰ ਕੇ ਆਇਆ ਪਰੌਂਠੇ ਖਾਣ ਲਈ।
ਅਸੀਂ ਤਾਂ ਆਲੂ ਵਾਲੇ।
ਹੁਣ ਪਰੌਂਠੇ ਖਾ ਕੇ ਸੌਂ ਜਾਣਾ ਛੋਟੂ।
ਪੱਠੇ ਪੱਟਨੇ, ਕਪੜਾ ਧੋਣੇ।
ਠੀਕ ਆ, ਠੀਕ ਆ। ਛੋਟੂ ਦੇ ਬਹਾਨੇ ਸਾਨੂੰ ਵੀ ਮਿਲ ਗਏ ਮੂਲੀ ਵਾਲੇ ਪਰੌਂਠੇ। ਨਹੀਂ ਤਾਂ ਅਰਮਾਨ ਤਾਂ ਕਹਿੰਦਾ ਸੀ ਆਲੂ ਵਾਲੇ ਪਰੌਂਠੇ ਖਾਣੇ ਆ।
ਕੀ ਗੱਲ? ਹਾਂ, ਮੂਡ ਖਰਾਬ ਕਰਤਾ।
ਨਹੀਂ, ਖਾਣ ਲੱਗੇ ਨੇ, ਤੂੰ ਅੱਗਾ ਪਿੱਛਾ ਨਹੀਂ ਦੇਖਿਆ ਹੈ।
ਫਿਰ ਮੈਂ ਕੱਲ ਦੇਖੋ ਭੁੱਖ ਲੱਗੀ ਸੀ, ਖਾਣਾ ਹੀ ਪੈਣਾ ਸੀ ਮਜਬੂਰੀ ਨਾਲ। ਜਿੱਦਾਂ ਉਦੋਂ ਤੈਨੂੰ ਮਜਬੂਰੀ ਸੀਗੀ ਸ਼ਲਗਮ ਖਾਣ ਨੂੰ ਉਦੋਂ।
ਭਾਂਡੇ ਤਾਂ ਚੱਕ ਲਿਆ ਕਰੋ ਖਾ ਕੇ।
ਤੇ ਮੇਰੇ ਭਾਂਡੇ ਨਹੀਂ ਹੈਗੇ।
ਤੁਸੀਂ ਕਾਹਦੇ ਲਈ ਦੀਦੀ ਜੀ?
ਮੈਂ ਤੁਹਾਡੇ ਭਾਂਡੇ ਚੱਕਣ ਲਈ ਆ?
ਸੀਨੀਅਰ ਦੀਦੀ ਜੀ ਸਾਡੇ।
ਸਰਵੰਤ ਜੀ, ਭਾਂਡੇ ਚੱਕੋ।
ਚੱਕੋ ਨੀ ਚੱਕੋ।
ਖਾਣ ਦਾ ਪਤਾ ਤੁਹਾਨੂੰ, ਭਾਂਡੇ ਚੱਕਣ ਦਾ ਨਹੀਂ ਪਤਾ।
ਉਹ ਦਰਵਾਜ਼ੇ 'ਚ ਵੱਜੀ ਦਰਵਾਜ਼ੇ।
ਦੀਦੀ ਜੀ, ਤੁਸੀਂ ਵੀ ਖਾਧਾ?
ਮੈਂ ਆਪਣੇ ਭਾਂਡੇ ਰੱਖ ਦਿੱਤੇ ਆ।
ਦੀਦੀ ਜੀ, ਸਾਡੇ ਵੀ ਰੱਖ ਲਓ।
ਗੱਪਾਂ ਘੱਟ ਮਾਰੋ। ਉਹ ਕਿਹਦੇ ਪਏ ਆ ਤੇਰੇ? ਤੇ ਉਹ ਕਿਹਦੇ ਪਏ ਆ?
ਤੁਹਾਡੇ ਦੋਨਾਂ ਦੇ ਪਏ ਆ।
ਉਹਦੇ। ਮੈਂ ਅੰਦਰ ਰੱਖ ਕੇ ਆਇਆ, ਮੰਮੀ ਨੂੰ ਪੁੱਛ ਲੈ।
2 घंटा में उठूंगा।
ਹੈਂ, ਤੇਰੀ ਵੀ ਚੱਲ ਗਈ ਐ ਛੋਟੂ।
ਉਹ ਤੈਨੂੰ ਕਹਿੰਦਾ ਬੇਵਕੂਫੇ।
ਛੋਟੂ ਸੱਚ ਬੋਲਦਾ ਹਮੇਸ਼ਾ।
ਗਾਇਸ, ਜਿੱਤੋਂ ਸਾਡਾ ਛੋਟੂ ਕਰਾਉਂਦਾ ਸੀ ਹੇਅਰ, ਆਪਣੇ ਵਾਲ ਕਲਰ ਕਰਾਉਂਦਾ ਸੀਗਾ, ਤੇ ਉਹ ਭਾਈ ਦੀ ਡੈਥ ਹੋ ਚੁੱਕੀ ਹੈ ਤੇ ਮਾਨਸੀ ਨੂੰ ਸੰਦੇ ਪਏ ਆ ਤੇ ਮੈਂ ਕੀ ਕਰਾਂ? ਮੈਂ ਕਿਹਾ ਲੋਰੀ ਵਾਲੇ ਜਾਇਆ।
ਮੰਮਾ, ਅੰਮੀ, ਦੁੱਧ ਚੱਕੇ ਨਹੀਂ।
ਦੇਖੋ, ਪਾਪਾ ਰੋਟੀ ਖਾ ਕੇ ਕੰਮ ਕਰਕੇ ਵੀ ਆ ਗਏ।
ਕੰਮ ਕਰਕੇ ਘੁੰਮ ਕੇ ਆਇਆ ਪਾਪਾ ਦਾ। ਪਾਪਾ ਕਹਿੰਦੇ ਸੈਰ ਹੋ ਜੂਗੀ ਮੋਟਰਸਾਈਕਲ ਦੀ।
ਅੱਛਾ।
ਮੋਟਰਸਾਈਕਲ ਦੀ।
ਪੈਟਰੋਲ ਮੁਕਾਉਂਦਾ ਪਾਪਾ ਸਾਡਾ, ਮੁੰਡਾ ਬਣੇ ਫਿਰਦਾ।
ਹੈਂ?
ਮੁੰਡਾ ਹੀ ਆ, ਹੋਰ ਉਹ ਕੁੜੀ ਆ?
ਪਾਪਾ ਸਾਡਾ ਖੇਤ ਨੂੰ ਵੀ। ਉਹ ਤੂੰ ਕੀ ਆ ਪਏ?
ਮੁੰਡਾ।
ਪਾਪਾ ਦਾ ਤੂੰ ਮੁੰਡਾ ਫਿਰ।
ਚਾਹ ਬਣਾ ਲਾ ਘੁੱਟ ਘੁੱਟ।
ਪਾਪਾ ਸਾਡਾ ਖੇਤ ਨੂੰ ਮੋਟਰਸਾਈਕਲ ਲੈ ਕੇ ਆਉਂਦਾ ਅੱਜ ਕੱਲ ਦੇ ਮੁੰਡੇ ਵਾਂਗੂ ਹੈ। ਮਾਨਸੀ,
ਉਹ ਸਾਈਕਲ ਲਿਆਉਣਾ ਉਹਦੇ ਉਹ ਪਈਆਂ ਨੇ, ਮੈਨੂੰ ਚੇਤਾ ਤੇ ਲੈ ਕੇ ਜਾਣਾ।
ਮਾਨਸੀ, ਰੋਟੀ ਖਾ ਕੇ ਤਿਆਰ ਹੋ ਤੇ ਲੋਰੀ ਲੈਣ ਲੈ ਕੇ ਜਾਣਾ। ਤੇਰੇ ਵਾਲਾਂ ਨੂੰ ਕਲਰ ਕਰਾਉਣਾ, ਤੇਰਾ ਫੇਸ਼ੀਅਲ ਕਰਾ ਕੇ ਲਿਆਉਣਾ ਤੇਰਾ। ਰੈਡੀ ਰਹਿ ਤੇ 200 ਰੁਪਈਆ।
ਏ ਛੋਟ ਏ ਅਵਨੀਤ, ਅਵਨੀਤ, ਅਵਨੀਤ,
ਆਪ ਆਪ ਤੂੰ ਕੀ ਕਰਵਾਉਣਾ?
ਮੈਂ ਨਹੀਂ ਕੁਛ ਵੀ ਕਰਾਉਣਾ।
ਅਵਨੀਤ, ਛੋਟੂ ਦੇ ਬਾਲ ਦਾ ਪਹਿਲੇ ਰਿਬੌਂਡਿੰਗ ਹੋਇਓ।
ਹਾਂ, ਰਿਬੌਂਡਿੰਗ ਥੋੜਾ ਕਲਰ ਕਰਾਉਣਾ ਯਾਰ, ਕਾਲਾ ਰੰਗ।
ਉਹ ਦੇਖ ਲਾ ਤਾਂ ਇਹਦੇ ਖੁਦ ਹੀ ਰਿਬੌਂਡਿੰਗ ਹੋਇਓ ਨੈਚੁਰਲੀ।
ਰਿਬੌਂਡਿੰਗ ਥੋੜਾ ਕਰਾਉਣੀ ਆ।
ਵਾਲ ਤਾਂ ਇਹਦੇ ਬਰੀਕ ਦਾ ਮੁਲਾਇਮ ਆ ਬਰੀਕ ਹੈਨਾ ਮੇਰੇ ਵਾਲ।
ਰੋਟੀ ਖਾ ਲੈਣ ਦੋ ਵਿਚਾਰੇ ਨੂੰ।
ਉਹ ਮੈਂ ਕਿਹਾ
ਮਾਨਸੀ, ਗੁੱਟੀ ਰੱਖ ਲਾ।
ਹੁਣ ਰੱਖਣੀ ਹੈ ਤਾਂ ਹੀ ਵਾਲ ਰੱਖੇ ਆ, ਗੁੱਟੀ ਰੱਖਣੀ ਹੁਣ।
ਮਾਨਸੀ,
ਉਹ ਰਹਿਣ ਦੇ।
ਮਾਨਸੀ, ਗੁੱਟੀ ਰੱਖ ਲਾ।
ਰੱਖਣੇ ਵਾਲ, ਰੱਖ ਲੈਣੇ ਹੁਣ।
ਉਹ ਆਹੋ ਇਹ ਰੱਖ ਲੈ, ਮੇਰੀ ਜਗ੍ਹਾ ਚੱਲੀ ਥੱਲੇ।
ਫੇਸ਼ੀਅਲ ਵੀ ਕਰਾਉਣਾ ਤੇਰੇ।
ਹੈਂ?
ਨਿੰਦਰ ਨਾਈ।
ਨਹੀਂ ਹੈ ਤਾਂ ਦੁਕਾਨਾਂ ਪਰੇ ਵੀ ਰਹਿਣ ਦੇ, ਕੱਟ ਰੱਖ ਲਾ ਹੁਣ। ਦੁਕਾਨ ਤਾਂ ਪਰੇ ਹੈਗੀ, ਜਾਣਾ ਤਾਂ ਮਟਰੀ ਦੇ ਛੱਡ ਆਵਾਂਗੇ
ਝਾਟਾ ਰੱਖ ਲੈ।
ਮੰਮੀ ਤੋਂ ਗੁੱਟੀ ਕਰਾ ਲਿਆ ਕਰੀ।
ਤੈਨੂੰ। ਉਹਨੇ ਸਬਜ਼ੀ ਵਾਲੀ ਦੁਕਾਨ ਦੇ ਮੂਹਰੇ ਮਟਰੀ ਲਾ।
ਆ ਇਹ ਇਹ ਛੋਟੂ,
ਅੱਗੇ ਪਹਿਲਾਂ ਨਿੰਦਰ ਤੋਂ ਪਹਿਲਾਂ ਉਹਦੇ ਅਸੀਂ ਵੀ ਉਹਦੇ ਕਟਾਉਂਦੇ ਰਹੇ ਹਾਂ।
ਮੰਮੀ ਤੋਂ ਗੁੱਟੀ ਕਰਾ ਲਿਆ ਕਰੀ।
ਛੋਟੂ, ਇਹ ਭਰਾਵਾ, ਇੱਕ ਵਾਰੀ ਛੋਟੂ ਮੈਨੂੰ ਕਹਿੰਦਾ ਟੂਬਲ ਤੇ ਮੈਂ ਸਿਰ ਨਹਾਉਂਦਾ ਸੀ, ਛੋਟੂ ਵੀ ਨਾਲ ਨਹਾਉਂਦਾ ਸੀਗਾ।
ਨਿੰਦਰ ਆਹੋ, ਉਹ ਤਾਂ ਵਿਚਾਰਾ ਕਰ ਦਿੰਦਾ ਸੀ।
ਮੈਨੂੰ ਕਹਿੰਦਾ ਕਿੱਡੇ ਵੱਡੇ ਵਾਲ ਰੱਖਿਓ ਆ, ਕਹਿੰਦਾ ਕੁੜੀਆਂ ਵਾਂਗੂ ਵਾਲ ਰੱਖਿਓ ਆ।
ਤੂੰ ਵੀ ਰੱਖ ਲਾ।
ਕੌਣ ਕਹਿੰਦਾ?
ਛੋਟੂ ਨੇ ਕੀਤਾ ਸੀਗਾ ਮੇਰਾ ਜੂੜਾ
ਮੈਂ ਕਹੀ ਜਾਂਦੀ ਮੰਮੀ ਤੋਂ ਗੁੱਟੀ ਕਰਾ ਲਿਆ ਕਰੀ ਆ ਕੇ।
ਨਾ।
ਜੀ,
ਆਇਆ ਉੱਥੇ ਆਏ ਹੋ ਬਸ।
ਇਹਨੇ ਕਹਿਣਾ ਇਹਨੇ ਕਹਿਣਾ ਬੀਬੀ ਜੀ, ਗੁੱਟੀ ਕਰੋ ਮੇਰੀ।
ਗੁੱਟੀ ਕਰੋ ਮੇਰੇ।
ਬੀਬੀ ਨੇ ਕਹਿਣਾ ਭਰਾਵਾ ਮੈਨੂੰ ਪਹਿਲਾਂ ਸਕੂਲ ਤੋਰ ਲੈ ਤੇ ਫੇਰ ਕਰ ਦਿੰਦੀ ਆ। ਕੀ ਜੱਬ ਪਾ ਲਿਆ, ਇਹ ਨਹੀਂ ਕਹਿਣਾ। ਬੀਬੀ ਜੀ ਕੁਸਕਦੀ ਨਹੀਂ ਹੈ।
ਆ ਛੁੱਟੀ ਥੋੜੇ, ਬੈਂਕ 'ਚ ਛੁੱਟੀ ਹੈ ਨਹੀਂ ਅੱਜ। ਤੁਹਾਨੂੰ ਛੁੱਟੀ ਕੱਲ੍ਹ ਹੀ ਆ।
ਇਹਨੀ ਜਾਣ ਕੇ ਕੀਤੀ ਉਹ ਆ ਪਾਪਾ।
ਸਾਨੂੰ ਛੁੱਟੀ, ਸਰਕਾਰੀ ਛੁੱਟੀ ਆ।
ਮੈਂ ਆਪ ਕੀਤੀ ਆ।
ਉਹ ਨਹੀਂ, ਉਹ ਬੈਂਕ 'ਚ ਤਾਂ ਹੈ ਨਹੀਂ, ਉਹ ਬੈਂਕਾਂ ਖੁੱਲ੍ਹੀਆਂ।
ਮੈਂ ਤਾਂ ਆਪ ਕੀਤੀ ਆ।
ਮੈਨੂੰ ਤਾਂ ਹੈਗੀ ਆ।
ਮੇਰੀ ਕਾਪੀ ਲਿਆਣੀ ਸੀ ਫੇ।
ਚੇਤਾ ਵੀ ਨਹੀਂ ਰਿਹਾ ਮੈਨੂੰ, ਰੱਛ ਵੀ ਹੈ ਨਹੀਂ।
ਛੁੱਟੀ ਨਹੀਂ ਬਾਬਾ ਬੈਂਕ 'ਚ ਹੈ? ਸਰਕਾਰੀ ਛੁੱਟੀ ਨਹੀਂ?
ਹਾਂ, ਖੁੱਲ੍ਹੀ ਹੈ।
ਬੈਂਕ ਕਿਹੜੇ ਸਰਕਾਰੀ ਆ, ਪ੍ਰਾਈਵੇਟ ਆ?
ਸਰਕਾਰੀ ਆ, ਗੌਰਮੈਂਟ ਤਾਂ।
ਸਰਕਾਰੀ ਬੈਂਕ ਕਿੱਦਾਂ ਛੁੱਟੀ ਆ?
ਮੈਨੂੰ ਉਹ ਪਿੰਡ 'ਚ ਰਹਿ ਕੇ ਨਹੀਂ ਪਤਾ।
ਇਹ ਜਾਣ ਕੇ ਛੁੱਟੀ ਕਰ ਲੈਂਦੇ ਦੋ ਜਣੇ।
ਪਿੰਡ ਕਰੋ।
ਤੈਨੂੰ ਵੀ ਤਾਂ ਨਾਲ ਹੀ ਆ।
ਮੈਨੂੰ ਤਾਂ ਛੁੱਟੀਆਂ ਹੀ ਛੁੱਟੀਆਂ ਆ।